ਸਾਨੂੰ ਬੱਚੋ ਬਹੁਤ ਵਾਰੀ ਮੋੜਿਆ ਕਿ ਨਾ ਇਹ ਜਿਹੜੇ ਸਟੰਟ ਆ ਨਾ ਕਰੋ ਆਪਣੀ ਜਾਨ ਜਿਹੜੀ ਆ ਗਵਾ ਲੋਗੇ ਨਾ ਕਰੋ ਦੇਖੋ ਥੱਲੇਲੇ ਪੋਰਸ਼ਨ ਤੋਂ ਤੋਂ ਉੱਪਰਲੇ ਪੋਰਸ਼ਨ ਦੇ ਉੱਪਰ ਮੋਟਰਸਾਈਕਲ ਚੜਿਆ ਤੇ ਟਰੈਕਟਰ ਆ ਟਰੈਕਟਰ ਦੇ ਉੱਪਰ ਕੋਈ ਕਹਿੰਦੇ ਜੀ ਆਪਾਂ ਸ਼ਾਦੀ ਦੇਖਣ ਚੱਲੇ ਆ ਕਿਉਂ ਅੱਗੇ ਬੈਠਣਾ ਉਹਦੇ ਪੈਨਾ ਰੋਡ ਚੱਲ ਰਿਹਾ ਹੋ ਹਾਲੋ ਇਹ ਤੁਹਾਡਾ ਗਿਫਟ ਹੈ ਤੇ ਇਹਨੂੰ ਸੰਭਾਲ ਕੇ ਰੱਖਣਾ ਇਹਨੂੰ ਇਹ ਉਹੀ ਮੋਟਰਸਾਈਕਲ ਹੈ ਜਿਹੜਾ ਸਿਟੀ ਸੈਂਟਰ ਬੱਸ ਸਟੈਂਡ ਦੇ ਨੇੜੇ ਸਟੰਟ ਮਾਰਦਾ ਪੌੜੀਆਂ ਚੜ੍ਹਦਾ ਤਾਂ ਪੌੜੀਆਂ ਦੇ ਉੱਪਰ ਹੀ ਨੇ ਜਿਹੜਾ ਮੋਟਰਸਾਈਕਲ ਸੀਗਾ ਪੌੜੀਆਂ ਤੇ ਚੜ੍ਹ ਕੇ ਤੇ ਜਿਹੜੀ ਪਹਿਲੀ ਮੰਜ਼ਲ ਆ ਉਹਦੇ ਉੱਪਰ ਚੜ੍ਹਿਆ ਮੋਟਰਸਾਈਕਲ ਔਰ ਇਹੀ ਬੱਚਾ ਸ਼ਾਦੀ ਦੇਖਣ ਜਾ ਰਿਹਾ ਤੇ ਟਰੈਕਟਰ ਦੇ ਅੱਗੇ ਬੈਠਾ ਹੈ ਲਿਆਓ ਕੱਕਾ ਕਾਕੇ ਲਿਆਓ ਜੀ ਤੁਹਾਨੂੰ ਬੱਚਿਓ ਬਹੁਤ ਵਾਰੀ ਮੋੜਿਆ ਕਿ ਨਾ ਜੇ ਜਿਹੜੇ ਸਟੰਟਾ ਹੈ ਨਾ ਕਰੋ ਆਪਣੀ ਜਾਨ ਜਿਹੜੀ ਹੈ ਖਵਾ ਲੋਗੇ ਨਾ ਕਰੋ ਦੇਖੋ ਥੱਲੇ ਵਾਲੇ ਪੋਰਸ਼ਨ ਤੋਂ ਉੱਪਰਲੇ ਪੋਰਸ਼ਨ ਦੇ ਉੱਪਰ ਮੋਟਰਸਾਈਕਲ ਚੜਿਆ ਤੇ ਟਰੈਕਟਰ ਹੈ ਟਰੈਕਟਰ ਦੇ ਉੱਪਰ ਕੋਈ ਕਹਿੰਦੇ ਜੀ ਆਪਾਂ ਸ਼ਾਦੀ ਦੇਖਣ ਚੱਲੇ ਆ ਕਿਉਂ ਅੱਗੇ ਬੈਠਣਾ ਉਹਦੇ ਪਹਿਲਾਂ ਰੋਡ ਚੱਲ ਰਿਹਾ ਹੋ ਹਾਲੋ ਇਹ ਤੁਹਾਡਾ ਗਿਫਟ ਹੈ ਤੇ ਇਹਨੂੰ ਸੰਭਾਲ ਕੇ ਰੱਖਣਾ ਇਹਨੂੰ ਮੰਨ ਕਰਦੇ ਇਹ ਉਹੀ ਮੋਟਰਸਾਈਕਲ ਹੈ ਜਿਹੜਾ ਸਿਟੀ ਸੈਂਟਰ ਬੱਸ ਸਟੈਂਡ ਦੇ ਨੇੜੇ ਸਟੰਟ ਮਾਰਦਾ ਪੌੜੀਆਂ ਚੜ੍ਹਦਾ ਤਾਂ ਪੌੜੀਆਂ ਦੇ ਉੱਪਰ ਹੀ ਨੇ ਜਿਹੜਾ ਮੋਟਰਸਾਈਕਲ ਸੀਗਾ ਪੌੜੀਆਂ ਦੇ ਚੜ੍ਹ ਕੇ ਤੇ ਜਿਹੜੀ ਪਹਿਲੀ ਮੰਜ਼ਲ ਆ ਉਹਦੇ ਉੱਪਰ ਚੜ੍ਹਿਆ ਮੋਟਰਸਾਈਕਲ ਔਰ ਇਹ ਹੀ ਬੱਚਾ ਸ਼ਾਦੀ ਦੇਖਣ ਜਾ ਰਿਹਾ ਤੇ ਟਰੈਕਟਰ ਦੇ ਅੱਗੇ ਬੈਠਾ ਹੈ ਲਿਆਓ ਕਾਕਾ ਕਾਕੇ ਲਿਆਓ ਜੀ ਤੁਹਾਨੂੰ ਬੱਚਿਓ ਬਹੁਤ ਵਾਰੀ ਮੋੜਿਆ ਕਿ ਨਾ ਅਜੇ ਜਿਹੜਾ ਸਟੰਟ ਹੈ ਨਾ ਕਰੋ اپنی جان ਜਿਹੜੀ ਆ ਘਵਾ ਲੋਗੇ ਨਾ ਕਰੋ ਦੇਖੋ ਥੱਲੇ ਵਾਲੇ ਪੋਰਸ਼ਨ ਤੋਂ ਉੱਪਰਲੇ ਪੋਰਸ਼ਨ ਦੇ ਉੱਪਰ ਮੋਟਰਸਾਈਕਲ ਚੜਿਆ ਤੇ ਟਰੈਕਟਰ ਹੈ ਟਰੈਕਟਰ ਦੇ ਉੱਪਰ ਕੋਈ ਕਹਿੰਦੇ ਜੀ ਆਪਾਂ ਸ਼ਾਦੀ ਦੇਖਣ ਚੱਲੇ ਜੀ ਕਿਉਂ ਅੱਗੇ ਬੈਠਣਾ ਉਹਦੇ ਇੰਨਾ ਰੋਡ ਚੱਲ ਰਿਹਾ ਹੋ ਆ ਲੋ ਇਹ ਤੁਹਾਡਾ ਗਿਫਟ ਹੈ ਤੇ ਇਹਨੂੰ ਸੰਭਾਲ ਕੇ ਰੱਖਣਾ ਇਹਨੂੰ ਇਹ ਉਹੀ ਮੋਟਰਸਾਈਕਲ ਹੈ ਜਿਹੜਾ ਸਿਟੀ ਸੈਂਟਰ ਬੱਸ ਸਟੈਂਡ ਦੇ ਨੇੜੇ ਸਟੰਟ ਮਾਰਦਾ ਪੌੜੀਆਂ ਚੜ੍ਹਦਾ ਤਾਂ ਪੌੜੀਆਂ ਦੇ ਉੱਪਰ ਹੀ ਨੇ ਜਿਹੜਾ ਮੋਟਰਸਾਈਕਲ ਸੀਗਾ ਪੌੜੀਆਂ ਤੇ ਚੜ੍ਹ ਕੇ ਤੇ ਜਿਹੜੀ ਪਹਿਲੀ ਮੰਜ਼ਲ ਆ ਉਹਦੇ ਉੱਪਰ ਚੜ੍ਹਿਆ ਮੋਟਰਸਾਈਕਲ ਔਰ ਇਹੀ ਬੱਚਾ